ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ 'ਚ। ਤੇ ਅੱਜ ਦੇ ਵਲੌਗ 'ਚ ਅਸੀਂ ਆਏ ਹੋਏ ਹਾਂ ਕੈਨੇਡਾ ਦੇ ਇੱਕ ਛੋਟੇ ਜਿਹੇ ਟਾਊਨ ਦੇ ਵਿੱਚ, ਜਿਹਦਾ ਨਾਮ ਹੈ ਜੀ ਡੈਵਨ। ਤੇ ਡੈਵਨ ਪੈਂਦਾ ਜੀ ਅਲਬਰਟਾ ਪ੍ਰੋਵਿੰਸ ਦੇ ਵਿੱਚ ਤੇ ਐਡਮਿੰਟਨ ਸਿਟੀ ਦੇ ਲਾਗੇ, ਐਡਮਿੰਟਨ ਤੋਂ ਅਰਾਊਂਡ 25-26 ਕਿਲੋਮੀਟਰ ਦੂਰ ਆ। ਤੇ ਅੱਜ ਅਸੀਂ ਇਹ ਟਾਊਨ ਐਕਸਪਲੋਰ ਕਰਾਂਗੇ। ਤੇ ਦੇਖੋ ਨਾਲ ਨਾਲ ਇੱਧਰ ਆ ਟਰੈਕ ਬਣਿਆ ਹੋਇਆ ਸਾਈਕਲਿੰਗ ਦਾ, ਤੇ ਜਿੱਦਾਂ ਜਿਹਦੇ ਵਿੱਚੋਂ ਵਿੱਚੋਂ ਦੀ ਜਿਹੜੀ ਆ ਉਹ ਸਾਈਕਲਿੰਗ ਹੁੰਦੀ ਹੈ। ਜਿਹੜੇ ਆਹ ਵਾਲੇ ਬਣਾਏ ਹੋਏ ਆ ਲੱਕੜ ਦੇ ਉੱਚੇ ਨੀਵੇਂ ਕਰਕੇ ਟਰੈਕਸ ਕਹਿ ਸਕਦੇ ਹੋ, ਇਹ ਵੀ ਸਾਈਕਲਿੰਗ ਲਈ ਬਣਾਇਆ ਹੋਇਆ। ਸੋ ਇੱਥੇ ਸਾਈਕਲ ਦੇ ਜਿਹੜੇ ਛੋਟੇ ਛੋਟੇ ਸਟੰਟ ਆ ਨਾ, ਉਹ ਵਾਲੇ ਇੱਥੇ ਪਰਫੋਰਮ ਕਰਦੇ ਆ। ਸੋ ਇਹ ਜਿਹੜਾ ਸਾਹਮਣੇ ਪੱਥਰ ਪਏ ਆ, ਉਹ ਨਿੱਕੇ ਨਿੱਕਾ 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 ਸਾਰਾ ਸਾਈਕਲਿੰਗ ਦਾ ਹੀ ਟਰੈਕ ਬਣਾਇਆ ਹੋਇਆ। ਤੇ I guess ਇਹ ਕਾਫੀ ਐਕਟੀਵਿਟੀਜ਼ ਕਰਦੇ ਰਹਿੰਦੇ ਆ ਨਾ, ਤੇ ਚੰਗੀ ਗੱਲ ਆ, ਕਰਨੀਆਂ ਵੀ ਚਾਹੀਦੀਆਂ। ਤੇ ਇੱਕ ਤਾਂ ਬੱਚਿਆਂ ਨੂੰ ਵੀ ਨਾਲ ਕਰਾਉਂਦੇ ਆ, ਬੱਚੇ ਵੀ ਸਟਰੋਂਗ ਹੁੰਦੇ ਆ ਐਕਟੀਵਿਟੀਜ਼ ਕਰਕੇ। ਬਾਕੀ ਸਾਈਕਲਿੰਗ ਦੀਆਂ ਜਿਹੜੀਆਂ ਰੇਸਿਸ ਆ ਹਨਾ, ਉਹ ਇੰਡੀਆ ਦੇ ਵਿੱਚ ਵੀ ਹੁੰਦੀਆਂ, ਪੰਜਾਬ 'ਚ ਵੀ ਹੁੰਦੀਆਂ, ਪਰ ਜਿੱਦਾਂ ਹੁਣ ਆਪਾਂ ਉੱਥੇ ਆਪਣੀ ਡੇਲੀ ਲਾਈਫ ਦੇ ਵਿੱਚ ਸਾਈਕਲ ਚਲਾਉਣੇ ਆਲਮੋਸਟ ਬੰਦ ਹੀ ਕਰ ਦਿੱਤੇ ਆ। ਤੇ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਉਦੋਂ ਤਾਂ ਬਥੇਰਾ ਸਾਈਕਲ ਚਲਾਇਆ, ਤੇ ਮੈਨੂੰ ਲੱਗਦਾ ਨਹੀਂ ਵੀ ਹੁਣ ਦੇ ਟਾਈਮ 'ਚ ਕੋਈ ਉੱਥੇ ਪੰਜਾਬ ਦੇ ਵਿੱਚ ਆਪਣਾ ਇੰਨਾ ਸਾਈਕਲ ਚਲਾਉਂਦਾ ਹੋਊਗਾ। ਤੇ ਪਰ ਇੱਥੇ ਇੱਕ ਸ਼ੁਰੂ ਤੋਂ ਹੀ ਟਰੈਂਡ ਆ ਇਹਨਾਂ ਕੰਟਰੀਜ਼ ਦੇ ਵਿੱਚ ਕਿ ਜ਼ਰੂਰੀ ਇਕੱਲੀ ਰੇਸ ਦੀ ਗੱਲ ਨਹੀਂ, ਉਵੇਂ ਵੀ ਲੋਕੀ ਜਿਹੜੇ ਆ ਉਹ ਹੈਲਥ ਨੂੰ ਲੈ ਕੇ ਥੋੜ੍ਹਾ ਜਿਹਾ ਕੌਨਸ਼ੀਅਸ ਰਹਿੰਦੇ ਆ ਤੇ ਸਾਈਕਲ ਜ਼ਰੂਰ ਚਲਾਉਂਦੇ ਆ। ਤੇ ਜਿਹੜੇ ਆਪਣੇ ਲੋਕ ਇੱਧਰ ਆ ਗਏ ਹੋਏ ਆ, ਤੇ ਉਹ ਵੀ ਜਿਹੜੇ ਆ ਜਿੱਦਾਂ ਸ਼ਾਮ ਨੂੰ ਦੇਖਦੇ ਆ ਜਾਂ ਸਵੇਰੇ ਦੇਖਦੇ ਆ, ਉਹ ਵੀ ਸਾਈਕਲਿੰਗ ਕਰਦੇ ਆ। ਤੇ ਇੱਕ ਵਧੀਆ ਹੈਬਿਟ ਆ, ਕਿਉਂਕਿ ਸਾਈਕਲ ਚਲਾਉਣ ਦੇ ਨਾਲ ਜਿਹੜੀ ਆ ਉਹ ਆਪਣੀ ਸਾਰੀ ਬਾਡੀ ਦੀ ਐਕਸਰਸਾਈਜ਼ ਹੁੰਦੀ ਕਹਿ ਲਓ, ਹੈ ਨਾ। ਚਲੋ Jasleen, very good, very good.
ਆਜੋ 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 ਆਜੋ। ਬੱਚਿਆਂ ਨੂੰ ਨਾ ਹੌਲੀ ਹੌਲੀ ਨਾ ਡਰ ਜਿਹਾ ਵੀ ਹੁੰਦਾ, ਪਰ ਜਦੋਂ ਕਰਨ ਲੱਗ ਜਾਂਦੇ ਆ ਫਿਰ ਉਹਨਾਂ ਦਾ ਡਰ ਨਿਕਲ ਜਾਂਦਾ। ਆਜੋ ਆਜੋ, ਵੈਰੀ ਗੁੱਡ। ਹੁਣ ਤੇ ਕਰਨ ਲੱਗ ਗਈ ਆਪੇ, ਸ਼ਾਬਾਸ਼।
ਆਜੋ ਜੈਸਮੀਨ, ਆਜੋ ਆਜੋ।
ਅਸੀਂ ਹੁਣ ਇੱਧਰ ਆ ਗਏ ਜੀ ਰਿਵਰ ਵਾਲੀ ਸਾਈਡ ਤੇ, ਤੇ ਰਿਵਰ ਵੱਲ ਜਾ ਰਹੇ ਹਾਂ। ਤੇ ਕੈਨੇਡਾ ਦੇ ਵਿੱਚ ਚੱਲ ਰਿਹਾ ਆ ਫਾਲ ਸੀਜ਼ਨ, ਤੇ ਫਾਲ ਸੀਜ਼ਨ ਦੇ ਵਿੱਚ ਵੀ ਵਿਊ ਦੇਖੋ ਕਿੰਨਾ ਸੋਹਣਾ ਆਉਂਦਾ ਹੈ। ਤੇ ਇੱਥੇ ਤੁਹਾਨੂੰ ਮੈਂ ਪੱਤਿਆਂ ਦੇ ਰੰਗ ਦਿਖਾਉਣਾ। ਫਾਲ ਸੀਜ਼ਨ ਦੇ ਵਿੱਚ ਗ੍ਰੀਨ ਤੋਂ ਬਾਅਦ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪੱਤਿਆਂ ਦੇ ਰੰਗ ਹੋ ਜਾਂਦੇ ਆ। ਸੋ ਆਹ ਦੇਖ ਸਕਦੇ ਹੋ ਇੱਥੋਂ ਤੁਸੀਂ green, yellow, purple, red, brown, ਹਰ ਤਰ੍ਹਾਂ ਦੇ ਪੱਤਿਆਂ ਦਾ ਕਲਰ ਹੈਗਾ ਤੇ ਵੇਖਣ ਨੂੰ ਵੀ ਬਹੁਤ ਸੋਹਣਾ ਲੱਗਦਾ। ਤੇ ਕਹਿ ਲਓ ਵੀ ਫਾਲ ਸੀਜ਼ਨ ਵੀ ਜਿਹੜਾ ਹੈ ਇੱਕ ਉਹ ਵਧੀਆ ਸੀਜ਼ਨ ਆ ਜੇ ਤੁਸੀਂ ਘੁੰਮਣਾ ਫਿਰਨਾ। ਤੇ ਇਹ ਆ ਗਏ ਜੀ ਅਸੀਂ ਰਿਵਰ ਦੇ ਵਿੱਚ। ਸੋ ਇਹ ਜਿਹੜਾ ਰਿਵਰ ਆ ਡੈਵਨ ਦੇ ਵਿੱਚੋਂ ਦੀ ਲੰਘਦਾ ਤੇ ਸਸਕੈਚੁਅਨ ਰਿਵਰ ਆ ਜਿਹੜਾ ਅੱਗੇ ਜਾ ਕੇ ਐਡਮਿੰਟਨ ਸ਼ਹਿਰ ਦੇ ਡਾਊਨਟਾਊਨ ਦੇ ਵਿੱਚੋਂ ਦੀ ਕ੍ਰਾਸ ਹੁੰਦਾ। ਤੇ ਉਹੀ ਜਿਹੜੇ ਫਾਲ ਵਾਲੇ ਕਲਰ ਆ ਉਹ ਤੁਸੀਂ ਇੱਥੇ ਵੀ ਦੇਖ ਸਕਦੇ ਹੋ। ਉੱਪਰ ਸਾਰੇ ਟਰੀਜ਼ ਜਿਹੜੇ ਆ ਉਹ ਕੁਛ ਯੈਲੋ ਨੇ, ਕੁਛ ਰੈੱਡ ਹੋਏ ਆ ਤੇ ਇੱਧਰ ਕੁਛ ਉਹ ਸਾਹਮਣੇ ਦੇਖੋ ਗ੍ਰੀਨ ਹੋਏ ਆ। ਸੋ ਬਹੁਤ ਸੋਹਣਾ ਵਿਊ ਆ ਇਹ ਵੀ, ਤੇ ਜਿਹਨੂੰ ਕਿ ਆਪਾਂ ਫਾਲ ਦੇ ਵਿੱਚ ਇੰਜੋਏ ਕਰ ਸਕਦੇ ਹਾਂ ਨਾ। ਤੇ ਬਾਕੀ ਅਗੇਨ ਪਾਣੀ ਦੀ ਗੱਲ ਕਰੀਏ ਤੇ ਪਾਣੀ ਦੇਖੋ ਕਿੰਨਾ ਸਾਫ਼ ਆ ਪਾਣੀ। ਤੇ ਇੱਧਰ ਪਾਣੀ ਜ਼ਿਆਦਾ ਡੂੰਘਾ ਨਹੀਂ ਹੈਗਾ, ਤੇ ਜਿੱਦਾਂ ਜਿੱਦਾਂ ਆਪਾਂ ਉਹ ਅੱਗੇ ਨੂੰ ਜਾਈ ਜਾਂਦੇ ਹਾਂ ਤੇ ਆਹ ਜਿਹੜਾ ਛੋਟਾ ਜਿਹਾ ਪਹਾੜ ਆ ਉਹਦੇ ਨਾਲ ਜਾ ਕੇ ਉੱਥੇ ਜਾ ਕੇ ਪਾਣੀ ਕਾਫੀ ਡੀਪ ਹੋ ਜਾਂਦਾ। ਤੇ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਵਿਊ ਆ ਤੇ ਬਹੁਤ ਹੀ ਪੀਸਫੁਲ ਜਗ੍ਹਾ ਇੱਥੇ। ਤੇ ਇੱਧਰ ਵਾਲੇ ਪਾਸੇ ਹੈ ਜੀ ਰਿਵਰ ਜਿਹੜਾ ਆਪਾਂ ਹੁਣੇ ਤੁਹਾਨੂੰ ਦਿਖਾਇਆ, ਤੇ ਰਿਵਰ ਦੇ ਆਪੋਜ਼ਿਟ ਸਾਈਡ ਇੱਧਰ ਇੱਕ ਪਾਰਕ ਆ ਜਿਹੜਾ ਹੈਗਾ, ਜਿਹਦਾ ਨਾਮ ਇਹਨਾਂ ਨੇ ਰੱਖਿਆ ਹੋਇਆ ਸੀਕਰੇਟ ਪਾਰਕ, ਤੇ ਮੈਂ ਤੁਹਾਨੂੰ ਲਾਗੇ ਜਾ ਕੇ ਵੀ ਦਿਖਾ ਦਿੰਦਾ। ਸੋ ਇਹ ਪਾਰਕ ਬੇਸਿਕਲੀ ਪਿਕਨਿਕ ਸਪੌਟ ਆ ਇੱਕ, ਤੇ ਤੁਸੀਂ ਇੱਥੇ ਆ ਕੇ ਆਪਣੀ ਫੈਮਿਲੀ ਦੇ ਨਾਲ ਜਿਹੜਾ ਨਾ ਉਹ ਬੈਠ ਸਕਦੇ ਹੋ, ਸਮਰ ਦੇ ਵਿੱਚ ਇੰਜੋਏ ਕਰ ਸਕਦੇ ਹੋ। ਸੋ ਆਹ ਦੇਖੋ ਇੱਥੇ ਲਿਖਿਆ ਵੀ ਹੋਇਆ ਸੀਕਰੇਟ ਪਾਰਕ। ਸੋ ਮੈਨੂੰ ਲੱਗਦਾ ਸੀਕਰੇਟ ਪਾਰਕ ਇਹਦਾ ਨਾਮ ਇਸ ਕਰਕੇ ਰੱਖਿਆ ਕਿਉਂਕਿ ਇਹਦੇ ਸਾਰੇ ਪਾਸੇ ਟਰੀਜ਼ ਨੇ। ਸੋ ਜਿੱਧਰ ਵੀ ਤੁਸੀਂ ਦੇਖੋ ਸਾਰੇ ਪਾਸੇ ਟਰੀਜ਼ ਆ ਤੇ ਦਿਖਦਾ ਨਹੀਂ ਆ ਜਦੋਂ ਤੁਸੀਂ ਆਪਾਂ ਟਰੇਲ ਦੇ ਵਿੱਚੋਂ ਜਾਂਦੇ ਆ। ਤੇ ਇਹ ਇਹਦੀ ਇੱਧਰ ਐਂਟਰੈਂਸ ਹੈਗੀ ਆ।
ਤੇ ਚਲੋ ਬਾਕੀ ਹੁਣ ਆਪਾਂ ਚੱਲਦੇ ਹਾਂ ਜੀ ਡੈਵਨ ਸ਼ਹਿਰ ਦੇ ਵਿੱਚ, ਤੇ ਤੁਹਾਨੂੰ ਡੈਵਨ ਸ਼ਹਿਰ ਵੀ ਜਿਹੜਾ ਉਹ ਦਿਖਾ ਕੇ ਲਿਆਉਂਦੇ ਹਾਂ।
ਪਾਪਾ ਵੈਸੇ ਦੱਸ ਕਿਵੇਂ ਪਲੇ ਕਰਦੇ ਸੀ?
ਹਾਂਜੀ ਮਨਰਾਜ,
ਉੱਚੀ ਬੋਲੋ।
ਹੈਂ ਲੇਕ ਤੇ ਵਧੀਆ ਲੱਗਿਆ?
ਜੈਸਮੀਨ ਨੂੰ ਕਿੱਥੇ ਵਧੀਆ ਲੱਗਿਆ?
ਪਾਰਕ ਦੇ ਵਿੱਚ?
ਚਲੋ ਆ
ਚਲੋ ਆ ਜਾਓ। ਤੇ ਆਹ ਜਿਹੜਾ ਪੱਥਰਾਂ ਦਾ ਸਕਲਪਚਰ ਬਣਿਆ ਹੋਇਆ ਨਾ, ਇਹਨੂੰ ਕਹਿ ਦਿੰਦੇ ਆ ਇਨਿਕਸ਼ੂਕ।
ਆ ਜਾ।
ਤੇ ਇਹ ਵੀ ਇੱਥੇ ਜਿਹੜਾ ਰਿਵਰ ਆ ਡੈਵਨ ਦੇ ਵਿੱਚੋਂ ਦੀ ਕ੍ਰੋਸ ਹੁੰਦਾ, ਉਹਦੇ ਕੰਢੇ ਤੇ ਬਣਿਆ ਹੋਇਆ। ਤੇ ਜੇ ਫੋਟੋਜ਼ ਵਗੈਰਾ ਕਰਾਉਣੀਆਂ ਹਨਾ, ਇੱਥੇ ਆ ਕੇ ਫੋਟੋਜ਼ ਵੀ ਸੋਹਣੀਆਂ ਹੁੰਦੀਆਂ। ਨਾਲ ਨਾਲ ਹੀ ਜਿਹੜੀ ਆ ਉਹ ਟ੍ਰੇਲ ਚੱਲਦੀ ਹੈ, ਤੇ ਇੱਥੋਂ ਮੈਂ ਤੁਹਾਨੂੰ ਥੋੜ੍ਹੀ ਜਿਹੀ ਦਿਖਾਉਣਾ। ਰਾਈਟ now ਹੁਣ ਤਾਂ ਇੱਥੇ ਬਾਈਸਾਈਕਲ ਰੇਸ ਹੋ ਰਹੀ ਹੈ ਹਨਾ, ਤੇ ਉਹਦੇ ਕਰਕੇ ਕੁਛ ਜਿਹੜੇ ਰਸਤੇ ਉਹਨਾਂ ਨੇ ਬੰਦ ਕੀਤੇ ਹੋਏ ਆ ਜੋ ਸਾਈਕਲਿੰਗ ਰੇਸ ਲਈ ਓਪਨ, ਬਟ ਵੈਸੇ ਇਹ ਆਲ ਦਾ ਟਾਈਮ ਓਪਨ ਰਹਿੰਦੀ ਹੈ। ਸੋ ਉੱਧਰੋਂ ਲੈ ਕੇ ਤੇ ਇਹ ਰਿਵਰ ਦੇ ਨਾਲ ਨਾਲ ਹੀ ਇੱਦਾਂ ਇੱਧਰ ਨੂੰ ਜਿਹੜੀ ਆ ਉਹ ਟ੍ਰੇਲ ਆ ਉਹ ਚੱਲਦੀ ਹੈ। ਇਹ ਦੂਰ ਤੱਕ ਤੁਸੀਂ ਦੇਖ ਸਕਦੇ ਹੋ। ਸੋ ਇੱਥੇ ਵਾਕ ਕਰ ਸਕਦੇ ਹੋ, ਸਾਈਕਲਿੰਗ ਕਰ ਸਕਦੇ ਹੋ। ਤੇ ਹੁਣ ਰਿਵਰ ਵਾਲੀ ਸਾਈਡ ਤੋਂ ਅਸੀਂ ਆ ਗਏ ਹਾਂ ਜੀ ਸਿਟੀ ਦੇ ਵਿੱਚ, ਡੈਵਨ ਟਾਊਨ ਦੇ ਅੰਦਰ। ਤੇ ਇੱਦਾਂ ਦੇ ਇੱਥੇ ਜਿਹੜੇ ਆ ਉਹ ਘਰ ਆ। ਤੇ ਘਰ ਆਲਮੋਸਟ ਤੁਸੀਂ ਚਾਹੇ ਵੱਡੀ ਸਿਟੀ 'ਚ ਰਹਿੰਦੇ ਆ, ਚਾਹੇ ਛੋਟੇ ਟਾਊਨ 'ਚ ਰਹਿੰਦੇ ਆ, ਹੈ ਨਾ, ਘਰਾਂ ਦੀ ਸ਼ੇਪ ਅਤੇ ਲੋਕੈਲਿਟੀ ਆਲਮੋਸਟ ਜਿਹੜੀ ਉਹ ਕੈਨੇਡਾ ਦੇ ਵਿੱਚ ਹਰ ਜਗ੍ਹਾ ਸੇਮ ਹੀ ਆ। ਸੋ ਥੋੜ੍ਹਾ ਬਹੁਤਾ ਫਰਕ ਹੋ ਸਕਦਾ ਕਿ ਕੋਈ ਘਰ ਬਹੁਤ ਵੱਡਾ ਆ, ਕੋਈ ਘਰ ਛੋਟਾ ਆ, ਉਹਦੇ ਅਕੋਰਡਿੰਗ ਹੋ ਸਕਦਾ। ਅਤੇ ਬਾਕੀ ਜਿਹੜਾ ਇਹ ਟਾਊਨ ਆ, ਇਹ 1950 ਦੇ ਵਿੱਚ ਜਿਹੜਾ ਉਹ ਬਣਿਆ ਸੀ। ਪਹਿਲਾਂ ਇਹਨੂੰ ਪਿੰਡ ਕਹਿੰਦੇ ਸੀਗੇ, ਵਿਲੇਜ ਕਹਿੰਦੇ ਸੀ, ਅਤੇ ਉਸੇ ਸਾਲ ਹੀ ਇੱਥੇ ਥੋੜ੍ਹੀ ਜਿਹੜੀ ਆ ਪਾਪੂਲੇਸ਼ਨ ਵਧਣ ਲੱਗ ਗਈ ਅਤੇ ਇਹਨੂੰ ਜਿਹੜਾ ਆ ਉਹ ਟਾਊਨ ਦਾ ਨਾਮ ਦਿੱਤਾ ਗਿਆ, ਹੈ ਨਾ। ਅਤੇ ਟਾਊਨ ਕਹਿ ਲਓ ਵੀ ਵਿਲੇਜ ਨਾਲੋਂ ਥੋੜ੍ਹਾ ਜਿਹਾ ਜਿਹੜਾ ਵੱਡਾ ਹੋ ਜਾਂਦਾ, ਉਹਨੂੰ ਟਾਊਨ ਕਹਿ ਦਿੰਦੇ ਆ। ਅਤੇ ਇਹਦੀ ਜੇ ਆਪਾਂ ਗੱਲ ਕਰੀਏ ਪਾਪੂਲੇਸ਼ਨ ਦੀ, ਤੇ ਇਹਦੀ ਪਾਪੂਲੇਸ਼ਨ ਅਰਾਊਂਡ ਹੈਗੀ ਆ 6700 ਟੂ 7000। ਜਿਹੜੇ ਹੁਣ ਤੱਕ ਦੇ ਸੈਂਸਸ ਦੇ ਅਕੋਰਡਿੰਗ ਇਹਦੀ ਪਾਪੂਲੇਸ਼ਨ ਆ, ਉਹ 6700 ਤੋਂ 7000 ਦੇ ਵਿੱਚ ਪਾਪੂਲੇਸ਼ਨ ਆ। ਅਤੇ ਬਾਕੀ ਪੰਜਾਬੀ ਕਮਿਊਨਿਟੀ ਇੱਥੇ ਲੱਗਦਾ ਵੀ ਬਹੁਤੀ ਨਹੀਂ ਹੈਗੀ, ਸੋ ਹੋਊਗੀ ਉਹੀ ਜਿਹੜੇ ਇੱਥੇ ਜੋਬਸ ਵਗੈਰਾ ਕਰਦੇ ਆ। ਅਤੇ ਕਿਉਂਕਿ ਐਡਮਿੰਟਨ ਤੋਂ ਜਿਹੜਾ ਇਹ ਟਾਊਨ ਆ ਉਹ ਆਪਣਾ 25-26 ਕਿਲੋਮੀਟਰ ਦੂਰ ਆ, ਅਤੇ ਮੋਸਟ ਜਿਹੜੇ ਜੋਬਸ ਵਗੈਰਾ ਇੱਥੇ ਕਰਦੇ ਹੋਣਗੇ ਉਹ ਮੈਨੂੰ ਲੱਗਦਾ ਅਪ ਡਾਊਨ ਵੀ ਕਰ ਲੈਂਦੇ ਹੋਣੇ ਐਡਮਿੰਟਨ ਤੋਂ। ਅਤੇ ਬਾਕੀ ਜੇ ਕਿਸੇ ਨੂੰ ਜਿਹੜਾ ਸਾਡੇ ਵਲੋਗ ਦੇਖਣ ਡਏ ਆ, ਹੈ ਨਾ, ਜੇ ਕਿਸੇ ਨੂੰ ਪਤਾ ਆ ਵੀ ਇੱਥੇ ਪੰਜਾਬੀ ਕਮਿਊਨਿਟੀ ਡੈਵਨ ਦੇ ਵਿੱਚ ਕਿੰਨੀ ਕੁ ਆ, ਤੇ ਉਹ ਕਮੈਂਟ ਕਰਕੇ ਥੱਲੇ ਜ਼ਰੂਰ ਦੱਸ ਸਕਦੇ ਆ।
ਡਿੱਗੇ ਹੋਏ ਨਾ ਪੱਤੇ ਨੀਚੇ ਕਿੰਨੇ।
ਹਾਂ, ਹੁਣ ਆ ਵੀ ਘਰ ਆ, ਆਹ ਵੀ ਕਾਫੀ ਪੁਰਾਣਾ ਬਣਿਆ।
ਆ ਨਿਊ ਆ ਮੈਨੂੰ ਲੱਗਦਾ।
ਆਹ ਵਾਲੇ ਸਾਰੇ, ਹਾਂ, ਆਹ ਮੈਨੂੰ ਲੱਗਦਾ ਨਵਾਂ ਬਣਾਇਆ ਹੋਇਆ ਘਰ।
ਨਾਈਸ।
ਕਈ ਰੈਨੋਵੇਟ ਵੀ ਕਰੀ ਜਾਂਦੇ ਆ, ਕਈ ਨਵੇਂ ਬਣਾਈ ਜਾਂਦੇ ਇੱਥੇ। ਟਾਊਨ ਬਹੁਤ ਪੀਸਫੁਲ ਜਿਹਾ ਟਾਊਨ ਆ ਨਾ।
ਖਾਈ ਨਹੀਂ ਪਤਾ ਕਿਉਂ?
ਕਿੰਨਾ ਸੋਹਣਾ ਲੱਗਦਾ ਪਿਆ।
ਅੱਛਾ ਹੱਕ
ਸਾਰਾ ਇੱਧਰ ਵਧੀਆ ਲੱਗਦਾ।
ਪਿੱਛੇ ਕਿੰਨਾ ਸੋਹਣਾ ਵਾ ਬੈਕਯਾਰਡ। ਲੀਵਸ ਦੇ ਕਰਕੇ ਉਹ ਲੱਗਦਾ।
ਜ਼ਿਆਦਾ ਖਾ ਕੇ ਮੈਂ ਜਾਂਦੀ ਵਿੱਚ।
ਜਾਂ ਸਿੱਧਾ ਹੀ ਜਾਣਾ। ਹਾਂਜੀ,
ਮੈਂ ਖਾਂਦੀ ਆ ਵਿੱਚ।
ਖਾਂਦੇ ਆ। ਪਾਰਕ ਵੀ ਦੇਖੋ ਦਿੱਤਾ ਹੋਇਆ ਵਿੱਚ।
ਪਾਪਾ,
ਹਾਂਜੀ ਬੱਤੇ,
ਮੈਂ ਖਾਂਦੀ ਆ ਵਿੱਚ।
ਓਕੇ ਖਾ ਲਓ।
ਖਾ ਲਓ ਇਟਸ
ਇੱਥੋਂ ਵੀ ਵਿਊ ਸੋਹਣਾ। ਤੇ ਆਹ ਬੰਦਾ ਅੱਜ ਸਾਡਾ ਡਰਾਈਵਰ ਆ, ਅੱਜ ਇਹਨੇ ਸਾਨੂੰ ਜਿਹੜਾ ਉਹ ਲੈ ਕੇ ਵੀ ਆਈ ਆ ਤੇ
ਮੈਂ ਘੁਮਾ ਰਹੀ ਹਾਂ ਅੱਜ ਇਹਨਾਂ ਨੂੰ।
ਅੱਜ ਰਣੀਤ ਘੁਮਾ ਰਹੀ ਹੈ ਸਾਨੂੰ। ਸੋ ਅੱਜ ਲੈ ਕੇ ਵੀ ਆਈ, ਇਹੀ ਆਈ ਹੈ ਸਾਨੂੰ ਤੇ ਹੁਣ ਵਾਪਸ ਵੀ ਇਹੀ ਲੈ ਕੇ ਜਾਊਗੀ। ਹਾਂਜੀ ਚਲੋ। ਤੇ ਇੱਥੋਂ ਕੁ ਮੈਂ ਆਹ ਤਾਂ ਦਿਖਾ ਰਿਹਾ ਤੁਹਾਨੂੰ ਵੀ ਵਿਊ ਜਿਹੜਾ ਆ, ਸ਼ਾਇਦ ਕਈ ਵਾਰੀ ਨਾ ਕੈਮਰੇ ਦੇ ਵਿੱਚ ਵਿਊ ਇੰਨਾ ਵਧੀਆ ਨਾ ਆਉਂਦਾ ਹੋਵੇ, ਪਰ ਜੇ ਵੈਸੇ ਦੇਖੋ ਤੇ ਵਿਊ ਬਹੁਤ ਸੋਹਣਾ ਆਉਂਦਾ। ਕਿਉਂਕਿ ਜਿੱਦਾਂ ਮੈਂ ਅੱਗੇ ਦੱਸਿਆ, ਕੈਨੇਡਾ ਦੇ ਵਿੱਚ ਫਾਲ ਸੀਜ਼ਨ ਚੱਲ ਰਿਹਾ ਤੇ ਫਾਲ ਸੀਜ਼ਨ ਦੇ ਵਿੱਚ ਜਿਹੜੇ ਪੱਤਿਆਂ ਦੇ ਰੰਗ ਆ, ਉਹ ਹਰ ਤਰ੍ਹਾਂ ਦਾ ਹੀ ਰੰਗ ਜਿਹੜਾ ਉਹ ਵੇਖਣ ਨੂੰ ਮਿਲਦਾ। ਸੋ ਹਰੇ ਤੋਂ ਲੈ ਕੇ ਯੈਲੋ ਹੋ ਗਿਆ, ਰੈੱਡ ਹੋ ਗਿਆ, ਪਰਪਲ ਹੋ ਗਿਆ, ਬਰਾਊਨ ਹੋ ਗਿਆ।
ਔਰੇਂਜ ਔਰੇਂਜ ਸ਼ੇਡਸ ਵੀ ਆਉਂਦੀਆਂ।
ਹਾਂ, ਉਹ ਵੀ ਬਹੁਤ ਸੋਹਣੇ। ਤੇ ਟਾਊਨ ਦੇ ਵਿੱਚ ਹੀ ਗੋਲਫ ਕੋਰਸ ਵੀ ਬਣਿਆ ਹੋਇਆ, ਸਾਰੀ ਗੋਲਫ ਗਰਾਊਂਡ ਆ ਇੱਧਰ, ਇੱਧਰ ਵੀ ਸੜਕ ਦੇ ਇੱਧਰ ਵਾਲੇ ਪਾਸੇ ਵੀ ਤੇ ਇੱਧਰ ਵਾਲੇ ਪਾਸੇ ਵੀ। ਇੱਥੋਂ ਆਪਾਂ ਕਹਿ ਸਕਦੇ ਹਾਂ ਵੀ ਕੈਨੇਡਾ ਦੇ ਜਿਹੜੇ ਪਿੰਡ ਆ ਜਾਂ ਛੋਟੇ ਟਾਊਨ ਆ, ਉਹ ਵੀ ਵੱਡੇ ਸ਼ਹਿਰਾਂ ਨਾਲੋਂ ਘੱਟ ਨਹੀਂ ਹੈਗੇ ਨਾ।
ਹਾਂ, ਲਿਖਿਆ ਹੋਇਆ ਆਪਾਂ ਡੈਮ।
ਇਹਦਾ ਨਾਮ ਹੈਗਾ ਡੈਵਨ
ਮਮਾ ਤੇ ਗੱਡੀ ਪਾਸ ਕਰ ਲੋ।
ਗੋਲਫ ਕਲੱਬ।
ਉਹ ਤੋਂ ਆਪਾਂ ਬਸ ਚੱਲੇ ਹੁਣ ਵਾਪਸ ਹੀ।
ਹਾਂਜੀ, ਸਿੱਧਾ ਹੀ ਜਾਣਾ ਆਪਾਂ।
ਘਰੇ।
ਇਹ ਜਗ੍ਹਾ ਤੇ ਅਸੀਂ ਤਾਂ ਆਏ ਆ ਵੀ ਇਹ ਵੀ ਦਿਖਾ ਦਈਏ।
ਬਸ ਇੱਥੋਂ।
ਤੇ ਇੱਧਰ ਜਿੱਦਾਂ ਤੁਹਾਨੂੰ ਹੁਣੇ ਦੱਸਿਆ, ਦਿਖਾਇਆ ਵੀ ਇੱਕ ਪਾਸੇ ਹੈਗਾ ਗੋਲਫ ਗਰਾਊਂਡ ਤੇ ਉਹ ਸਾਹਮਣੇ ਜਿਹੜਾ ਅੱਗੇ ਦਿਖ ਰਿਹਾ ਜਿਹੜਾ ਮਾਊਂਟੇਨ ਆ, ਉਹਦੇ ਨਾਲ ਉਹੀ ਸਸਕੈਚੁਅਨ ਰਿਵਰ ਜਿਹੜਾ ਕ੍ਰਾਸ ਹੁੰਦਾ ਡੈਵਨ ਦੇ ਵਿੱਚੋਂ ਦੀ। ਤੇ ਇੱਧਰ ਸਾਰੀ ਹੈਗੀ ਆ ਕੈਂਪ ਗਰਾਊਂਡ। ਅੱਗੇ ਜਾ ਕੇ ਦਿਖਾਉਂਦੇ ਆ ਕਿੱਦਾਂ ਦੀ ਆ ਕੈਂਪ ਗਰਾਊਂਡ। ਤੇ ਜਿਹੜੀ ਕੈਂਪ ਗਰਾਊਂਡ ਆ ਜੀ, ਇਹਦਾ ਨਾਮ ਹੈਗਾ ਆ ਡੈਵਨ ਲਾਇਨਸ ਕੈਂਪ ਗਰਾਊਂਡ। ਤੇ ਇੱਥੋਂ ਜਿਹੜੀ ਇਹਦੀ ਐਂਟਰੀ ਆ, ਆਹ ਸਾਰੇ ਇੱਧਰ ਲਿਖਿਆ ਵੀ ਹੋਇਆ ਲਾਇਨਸ, ਲਾਇਨਸ ਹਨਾ, ਨਾਮ ਰੱਖਿਆ ਹੋਇਆ।
ਤੇ ਕੈਂਪ ਗਰਾਊਂਡ ਦਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣੀ ਸੀਗੀ, ਆਹ ਵਾਲੀ। ਸੋ ਜਦੋਂ ਵੀ ਆਪਾਂ ਕਿਸੇ ਕੈਂਪਿੰਗ ਵਾਲੀ ਜਗ੍ਹਾ 'ਤੇ ਜਾਂਦੇ ਹਾਂ ਜਾਂ ਕਿਸੇ ਨੈਸ਼ਨਲ ਪਾਰਕ ਦੇ ਵਿੱਚ ਜਾਂਦੇ ਹਾਂ ਨਾ ਕੈਨੇਡਾ ਦੇ ਵਿੱਚ, ਤੇ ਇਹ ਬੋਰਡ ਜ਼ਰੂਰ ਲਿਖਿਆ ਹੁੰਦਾ। ਉਹਦਾ ਮਤਲਬ ਕੀ ਆ ਵੀ ਫਾਇਰ ਡੇਂਜਰ ਕਿੰਨਾ ਕੁ ਲੋ ਆ, ਮੋਡਰੇਟ ਆ, ਹਾਈ ਆ, ਵੈਰੀ ਹਾਈ ਜਾਂ ਐਕਸਟਰੀਮ। ਸੋ ਰਾਈਟ ਨਾਓ ਇਹਨਾਂ ਨੇ ਜਿਹੜਾ ਫਾਇਰ ਡੇਂਜਰ ਉਹ ਹਾਈ ਲਿਖਿਆ ਹੋਇਆ। ਤੇ ਵੈਸੇ ਤਾਂ ਹੁਣ ਸਵੇਰੇ ਸ਼ਾਮ ਠੰਡ ਹੋ ਜਾਂਦੀ ਆ, ਬਟ ਬਾਕੀ ਇਹਨਾਂ ਨੇ ਕਿਸ ਹਿਸਾਬ ਨਾਲ ਲਿਖਿਆ ਇਹ ਪਤਾ ਨਹੀਂ ਹੈ ਨਾ। ਤੇ ਦੁਪਹਿਰ ਵੇਲੇ ਗਰਮੀ ਹੁੰਦੀ ਆ, ਹੋ ਸਕਦਾ ਤਾਂ ਕਰਕੇ ਲਿਖਿਆ ਹੋਵੇ, ਕਿਉਂਕਿ ਪੱਤੇ ਜਿਹੜੇ ਆ ਉਹ ਸੁੱਕਦੇ ਪਏ ਆ ਤੇ ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਗਰਮੀ ਦੇ ਨਾਲ, ਤੇ ਮੈਨੂੰ ਲੱਗਦਾ ਵੀ ਤਾਂ ਕਰਕੇ ਇਹਨਾਂ ਨੇ ਜਿਹੜਾ ਉਹ ਫਾਇਰ ਲੈਵਲ ਹਾਈ ਲਿਖਿਆ ਹੋਵੇ, ਹੈ ਨਾ। ਤੇ ਜਿਹੜੀ ਆਪਾਂ ਟ੍ਰੇਲ ਪਿੱਛੇ ਵੇਖ ਕੇ ਆਏ ਸੀਗੇ, ਜਿਹੜੀ ਰਿਵਰ ਦੇ ਨਾਲ ਨਾਲ ਤੁਸੀਂ ਹੁਣੇ ਦੇਖੀ ਵਲੌਗ ਦੇ ਵਿੱਚ, ਹੈ ਨਾ, ਉਹਦਾ ਇੱਥੇ ਮੈਪ ਵੀ ਦਿੱਤਾ ਹੋਇਆ, ਜਿੱਦਾਂ ਡੈਵਨ ਟ੍ਰੇਲ ਸਿਸਟਮ ਵੀ ਕਿੱਧਰ ਕਿੱਧਰ ਨੂੰ ਟ੍ਰੇਲ ਜਾਂਦੀ ਆ ਪ੍ਰੋਪਰ, ਇਹਦੇ 'ਚ ਹਰ ਚੀਜ਼ ਜਿਹੜੀ ਆ ਉਹ ਵੀ ਦਿੱਤੀ ਆ। ਅਸੀਂ ਹੁਣ ਕੈਂਪ ਗਰਾਊਂਡ ਦੇ ਅੰਦਰ ਆ ਗਏ ਹਾਂ ਤੇ ਇੱਧਰ ਵੀ ਸਾਰੀਆਂ ਆਰਵੀਜ਼ ਵਗੈਰਾ ਲੱਗੀਆਂ ਜਾਂ ਵੈਨਸ ਵਗੈਰਾ ਲੱਗੀਆਂ। ਉਹ ਤੁਹਾਨੂੰ ਕੈਂਪ ਵੀ ਦਿਖਦਾ ਹੋਣਾ ਇੱਕ। ਤੇ ਇੱਥੇ ਕੈਂਪਿੰਗ ਕਰਨ ਤੋਂ ਪਹਿਲਾਂ ਤੁਹਾਨੂੰ ਰਜਿਸਟਰ ਕਰਨਾ ਪੈਂਦਾ ਹੈ ਤੇ ਉਹ ਸਾਹਮਣੇ ਜਿਹੜਾ ਰਜਿਸਟ੍ਰੇਸ਼ਨ ਆਫਿਸ ਆ, ਉੱਥੇ ਤੁਸੀਂ ਰਜਿਸਟਰ ਕਰ ਸਕਦੇ ਹੋ ਨਾ। ਆਪਣੀ ਪ੍ਰੋਪਰ ਸਾਰੀ ਇਨਫੋਰਮੇਸ਼ਨ ਦੇਣੀ ਪੈਂਦੀ ਵੀ ਕਿੰਨੇ ਦਿਨਾਂ ਲਈ ਤੁਸੀਂ ਕੈਂਪਿੰਗ ਕਰਨੀ ਆ ਤੇ ਕਿੰਨੇ ਤੁਹਾਡੇ ਨਾਲ ਜਿਹੜੇ ਆ ਉਹ ਲੋਕ ਹੋਣਗੇ, ਉਹਦੇ 'ਚ ਕਿੰਨੇ ਬੱਚੇ ਆ, ਕਿੰਨੇ ਅਡਲਟ ਆ, ਸਾਰੀ ਇਨਫੋਰਮੇਸ਼ਨ ਤੁਹਾਨੂੰ ਇੱਥੇ ਪ੍ਰੋਵਾਈਡ ਕਰਨੀ ਪੈਂਦੀ ਹੈ। ਤੇ ਇਹ ਦੇਖੋ, ਇੱਧਰ ਵੀ ਸਾਰੀਆਂ ਆਰਵੀਜ਼ ਆ ਜਿਹੜੇ ਲੋਕ ਆਪਣੀ ਕੈਂਪਿੰਗ ਕਰਦੇ ਆ। ਤੇ ਇੱਕ ਚੀਜ਼ ਜਿਹੜੀ ਇੱਥੇ ਮੈਂ ਤੁਹਾਨੂੰ ਦੱਸਣੀ ਜ਼ਰੂਰੀ ਸਮਝਦਾ ਵੀ ਲੋਕੀ ਕੀ ਕਰਦੇ ਆ, ਚਾਹੇ ਉਹ ਐਡਮਿੰਟਨ ਰਹਿੰਦੇ ਆ, ਚਾਹੇ ਹੋਰ ਟਾਊਨਸ 'ਚ ਰਹਿੰਦੇ ਆ, ਸਮਰ ਦੇ ਵਿੱਚ ਇੱਥੇ ਆ ਜਾਂਦੇ ਆ। ਸਮਰ ਦੇ ਵਿੱਚ ਇੱਥੇ ਆ ਕੇ ਤੇ ਉਹ ਆਪਣੀ ਕੈਂਪਿੰਗ ਕਰਦੇ ਆ, 2-2 ਮਹੀਨੇ ਰਹਿੰਦੇ ਆ। ਸੋ ਇੱਥੋਂ ਹੀ ਜੌਬਸ 'ਤੇ ਜਾਂਦੇ ਆ ਤੇ ਇੱਥੇ ਫੇਰ ਆ ਜਾਂਦੇ ਆ। ਸ਼ਾਇਦ ਇਹਨਾਂ ਲੋਕਾਂ ਨੂੰ ਹੈ ਨਾ ਇਹ ਚੀਜ਼ ਕਰਨੀ ਵਧੀਆ ਲੱਗਦੀ ਆ ਤੇ ਮੇਬੀ ਕੁਛ ਵੀਕਲੀ ਕਰਦੇ ਹੋਣ, ਪਰ ਮੋਸਟਲੀ ਜਿਹੜੇ ਇੱਥੇ ਕੈਂਪਿੰਗ ਕਰਦੇ ਆ ਉਹ 2-2 3-3 ਮਹੀਨਿਆਂ ਦੀ ਜਿਹੜੀ ਉਹ ਕੈਂਪਿੰਗ ਹੁੰਦੀ ਹੈ। ਤੇ ਹਾਂਜੀ, ਇੱਧਰ ਸਾਰਾ ਤੁਸੀਂ ਦੇਖ ਸਕਦੇ ਹੋ, ਸਾਰੀਆਂ ਆਰਵੀਜ਼ ਲੱਗੀਆਂ ਹੋਈਆਂ ਕੈਂਪਿੰਗ ਵਾਲੀਆਂ। ਕੈਨੇਡਾ 'ਚ ਬਜ਼ੁਰਗਾਂ ਦੀ ਮਹਿਫਲ ਲੱਗੀ ਹੋਈ ਹੈ ਕੈਂਪਿੰਗ ਦੇ ਵਿੱਚ।
We're an RV group, part of the park.
So it's RV group?
Yeah, we're an RV group, yeah.
RV group, yeah.
Okay, that's good.
We come here twice a year.
Okay.
Big group.
So from where you are?
All over Alberta.
All over Alberta. Okay, that's good. ਤੇ ਇਹ ਦੇਖੋ ਜੀ, ਇੱਕ ਸਾਈਡ ਤੇ ਕੈਂਪ ਗਰਾਊਂਡ ਤੇ ਦੂਸਰੀ ਸਾਈਡ ਤੇ ਉਹੀ ਜਿਹੜਾ ਰਿਵਰ ਆਪਾਂ ਪਹਿਲਾਂ ਦੇਖ ਕੇ ਆਏ ਆ, ਤੁਹਾਨੂੰ ਦਿਖਾਇਆ ਹੋਇਆ ਵਲੌਗ ਦੇ ਵਿੱਚ, ਉਹ ਆ ਗਿਆ।
All over.
ਤੇ ਅਗੇਨ ਵਿਊ ਬਹੁਤ ਸੋਹਣਾ। ਸੋ ਇਹ ਦੇਖੋ ਹੁਣ ਇਹ ਹੈ ਨਾ, ਆਹ ਤੁਹਾਨੂੰ ਮੈਂ ਰੁੱਖ ਦੇ ਪੱਤੇ ਦਿਖਾਉਣਾ ਫਾਲ ਦੇ ਵਿੱਚ, ਸਾਰੇ ਕਲਰ ਹੈਗੇ ਕਹਿ ਲਓ ਵੀ ਇਹਦੇ ਵਿੱਚ, ਹੈ ਨਾ। ਤੇ ਇਹ ਵਾਲਾ ਜਿਹੜਾ ਟਰੀ ਆ, ਇਹ ਮੈਪਲ ਲੀਫ ਜਿਹੜਾ ਟਰੀ ਹੁੰਦਾ, ਮੈਪਲ ਟਰੀ ਕਹਿ ਲਓ ਹੈ ਨਾ, ਉਹਦੀ ਕੋਈ ਕਿਸਮ ਆ। ਤੇ ਆਹੀ ਜਿਹੜਾ ਪੱਤਾ ਆ ਉਹ ਕੈਨੇਡਾ ਦੇ ਝੰਡੇ ਦੇ ਵਿੱਚ ਵੀ ਹੈਗਾ ਤੇ ਇਸ ਸੀਜ਼ਨ ਦੇ ਵਿੱਚ ਪੂਰਾ ਜਿਹੜਾ ਉਹ ਰੈੱਡ ਹੋਇਆ ਹੋਇਆ ਹੈ। ਸੋ ਜਿੱਧਰ ਨੂੰ ਵੀ ਦੇਖ ਲਓ, ਸਾਰੇ ਪਾਸੇ ਤੁਹਾਨੂੰ ਅਲੱਗ-ਅਲੱਗ ਕਲਰ ਜਿਹੜੇ ਆ ਉਹ ਨਜ਼ਰ ਆਉਣਗੇ ਤੇ ਵਿਊ ਵੀ ਜਿਹੜਾ ਸਾਰੇ ਪਾਸੇ ਬਹੁਤ ਸੋਹਣਾ, ਬਹੁਤ ਸੋਹਣਾ ਨਜ਼ਰ ਆਊਗਾ।
ਕੈਮਰਾ ਲਾ ਕੇ ਖੜਾ।
ਜੀ ਅਸੀਂ ਆ ਗਏ ਹਾਂ ਜੀ ਇੱਧਰ ਨਵੇਂ ਵਾਲੀ ਸਾਈਡ ਤੇ। ਇੱਧਰ ਨਵਾਂ ਪਲਾਜ਼ਾ ਜਿਹੜਾ ਬਣਦਾ ਪਿਆ ਤੇ ਉਹ ਸਾਹਮਣੇ ਬੋਸਟਨ ਪੀਜ਼ਾ ਤੇ ਇੱਧਰ ਕਿਊ ਨੇਲਸ, ਬਾਰਬਰੀਟੋ, ਸਬਵੇ, ਸਾਰਾ ਕੁਛ ਹੀ ਹੈਗਾ ਹੈ ਨਾ। ਉਹ ਸਾਹਮਣੇ ਫਾਰਮੇਸੀ ਵੀ ਆ, ਜਿਫੀ ਲਿਊਬ, ਤੇ ਇੱਧਰ ਮੈਕਡੋਨਲਡਸ, ਟਿਮ ਹਾਰਟਨਸ। ਸੋ ਕਹਿਣ ਦਾ ਮਤਲਬ ਵੀ ਟਾਊਨ ਭਾਵੇਂ ਛੋਟਾ ਆ, ਪਰ ਇਹ ਟਾਊਨ ਗਰੋ ਹੋ ਰਿਹਾ ਤੇ ਆਲਮੋਸਟ ਸਾਰਾ ਕੁਛ ਹੀ ਇੱਥੇ ਜਿਹੜਾ ਉਹ ਆਪਾਂ ਨੂੰ ਮਿਲਦਾ ਆ, ਜਿਹੜਾ ਜਿੰਨੀਆਂ ਵੀ ਆਪਾਂ ਜਿਹੜੀਆਂ ਡੇਲੀ ਲਾਈਫ 'ਚ ਚੀਜ਼ਾਂ ਯੂਜ਼ ਹੁੰਦੀਆਂ, ਸਾਰੀਆਂ ਹੀ ਮਿਲਦੀਆਂ। ਉਹ ਸਾਹਮਣੇ ਜਿਹੜਾ ਫਾਰਮੇਸੀ ਆ, ਉਹਦੇ ਨਾਲ ਕੈਨੇਡਾ ਪੋਸਟ ਵੀ ਆ, ਰੈਕਸਲ ਡਰੱਗ ਸਟੋਰ ਦੇ ਨਾਲ, ਤੇ ਗੈਸ ਸਟੇਸ਼ਨ ਵੀ 6-7 ਗੈਸ ਸਟੇਸ਼ਨ ਇਸ ਟਾਊਨ ਦੇ ਵਿੱਚ ਹੈਗੇ ਆ। ਆਜੋ ਜੀ, ਚੱਲਦੇ ਹਾਂ ਹੁਣ ਟਿਮ ਹੋਰਟਨ ਦੇ ਅੰਦਰ ਤੇ ਇੱਥੇ ਨਾਲੇ ਇੱਥੋਂ ਚਾਹ ਲੈ ਲੈਂਦੇ ਹਾਂ ਤੇ ਨਾਲੇ ਅੰਦਰੋਂ ਤੁਹਾਨੂੰ ਥੋੜ੍ਹਾ ਦਿਖਾ ਦਿੰਦੇ ਹਾਂ ਕਿ ਨਵਾਂ ਬਣਿਆ ਟਿਮ ਹੋਰਟਨ ਡੈਵਨ ਦੇ ਵਿੱਚ, ਤੇ ਇਹ ਵੀ ਦਿਖਾ ਦਿੰਦੇ ਹਾਂ। ਸੋ ਚਾਹ ਆਲਰੇਡੀ ਆਰਡਰ ਹੋ ਗਈ ਮੈਨੂੰ ਤਾਂ ਲੈ। ਇਹਦੇ ਨਾਲ ਹੀ ਆਪਾਂ ਜਿਹੜਾ ਅੱਜ ਵਾਲਾ ਵਲੌਗ ਆ, ਜਿਹਦੇ 'ਚ ਅਸੀਂ ਤੁਹਾਨੂੰ ਡੈਵਨ ਸ਼ਹਿਰ ਘੁਮਾਇਆ, ਉਹ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਤੁਹਾਨੂੰ ਮਿਲਦੇ ਹਾਂ ਅਗਲੀ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਸਾਡੀਆਂ ਹੋਰ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਪੰਜਾਬੀ ਕੈਨੇਡੀਅਨ ਵਲੌਗਰ ਨੂੰ ਸਬਸਕ੍ਰਾਈਬ ਕਰ ਲਓ, ਸਾਡੇ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਲਓ ਤੇ ਬਾਕੀ ਆਪਣਾ ਖਿਆਲ ਰੱਖੋ ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।